ਸੈਕੰਡ ਗਾਣਾ ਸੀਗਾ ਹੱਥ ਜੋੜ ਕੇ ਕਹਿੰਦੇ ਚੇਤੇ ਆਇਆ ਨਾ ਕਰਨੀ, ਸੁਖਪਾਲ ਔਜਲਾ।
ਓ ਹੋ ਹੋ ਹੋ!
ਤੇ ਇਹ ਸੁਖਪਾਲ ਵੀਰ ਦਾ ਵੀ ਪਹਿਲਾ ਗਾਣਾ ਸੀਗਾ।
ਅੱਛਾ ਜੀ।
ਤੇ ਪਰ ਇਹ ਕਹਾਣੀ ਸੀ ਵੀ ਉਹ ਗਾਣਾ ਹੀ ਇੰਨਾ ਵਧੀਆ ਸੀਗਾ ਸਾਰਾ ਕੁਛ ਹੈ ਨਾ।
ਹਾਂਜੀ।
ਉਦੋਂ ਅਸਲ 'ਚ ਵੀਡੀਓ ਦਾ ਵੀ ਬਹੁਤ ਵੱਡਾ ਯੁੱਗ ਨਹੀਂ ਸੀ, ਪਰ ਲੋਕ ਸੁਣਦੇ ਸੀ, ਹੈ ਨਾ, ਸੁਣ ਕੇ ਮਜ਼ਾ ਲੈਂਦੇ ਸੀ ਤੇ ਸੁਣਨ।
ਹੂੰ, ਹੂੰ। ਹਾਂਜੀ, ਬਿਲਕੁਲ। ਜੀ, ਅੱਗੇ ਸੰਗੀਤ ਬੈਠ ਕੇ ਸੁਣਨ ਦੀ ਚੀਜ਼ ਹੁੰਦਾ ਸੀਗਾ।
ਬਿਲਕੁਲ ਬਿਲਕੁਲ
ਹੁਣ ਤਾਂ ਤੁਰੇ ਜਾਂਦੇ ਕੰਮ ਕਾਰ ਕਰਦੇ ਹੋ ਗਏ ਨਾ। ਮੈਂ ਆਹ ਜਿਹੜਾ ਹੱਥ ਜੋੜ ਕੇ ਵਾਲਾ ਗਾਣਾ ਆ, ਪਲੀਜ਼ ਇਹ ਵੀ।
ਜੀ। ਅ ਜ਼ਰੂਰ ਜੀ, ਕਿਉਂਕਿ ਗਾਣੇ ਬਹੁਤ ਜ਼ਿਆਦਾ ਨੇ ਤੇ ਆਪਾਂ ਉਹਨਾਂ ਦੀਆਂ ਗੱਲਾਂ ਵੀ ਕਰੀ ਜਾਣੀਆਂ, ਵਿੱਚੋਂ ਜਿਹੜੇ ਤੁਹਾਨੂੰ ਲੱਗਦੇ ਹੋਏ ਮੈਨੂੰ ਦੱਸ ਦਿਓ, ਮੈਂ ਗਾ ਵੀ ਦੇਣੇ ਨੇ।
ਹਾਂਜੀ। ਜੀ, ਜੀ, ਜ਼ਰੂਰ।
ਧੁਖਦੀ ਧੁਖਦੀ ਅੱਗ ਤੇ ਤੇਲ ਪਾਇਆ ਨਾ ਕਰਨੀ, ਧੁਖਦੀ ਧੁਖਦੀ ਅੱਗ ਤੇ ਤੇਲ ਪਾਇਆ ਨਾ ਕਰਨੀ, ਹੱਥ ਜੋੜ ਕੇ ਕਹਿੰਨੇ ਚੇਤੇ ਆਇਆ ਨਾ ਕਰਨੀ, ਹੱਥ ਜੋੜ ਕੇ ਕਹਿੰਨੇ ਚੇਤੇ ਆਇਆ ਨਾ ਕਰਨੀ। ਇੱਕ ਮੈਂ ਅਕਸਰ ਕਹਿੰਦਾ ਹੁੰਦਾ ਵੀ ਯਾਦਾਂ ਤਾਜ਼ੀਆਂ ਕਰਵਾ ਦਿੰਦਾ ਬੰਦਾ ਆਪਣੇ ਵਤਨਾਂ ਤੋਂ, ਆਪਣੇ ਘਰ ਤੋਂ, ਆਪਣੇ ਪਿੰਡ ਤੋਂ, ਜਿੱਥੇ ਮਰਜ਼ੀ ਦੂਰ ਵੀ ਬੈਠਾ ਹੋਵੇ ਨਾ, ਤੇ ਜਦੋਂ ਆ ਗਾਣਾ ਸੁਣਦਾ ਫਿਰ ਇੱਕ ਵਾਰੀ ਉਹ ਯਾਦਾਂ ਤਾਜ਼ੀਆਂ ਹੋ ਜਾਂਦੀਆਂ।
ਜੀ। ਪਹੁੰਚ ਜਾਂਦਾ, ਬਿਲਕੁਲ, ਜੀ।
ਪਤਾ ਕਿਹੜੀਆਂ ਜੀ? ਕੱਚੇ ਰਾਹ ਸੀ ਨਹਿਰ ਦੇ ਕੋਲ ਟਿਕਾਣਾ ਮਿੱਤਰਾਂ ਦਾ, ਬੰਦ ਹੋ ਗਿਆ ਜਿਹੜੇ ਪਿੰਡ ਹੁਣ ਜਾਣਾ ਮਿੱਤਰਾਂ ਦਾ।
ਆਹਾ। ਵਾਹ! ਓਹ ਹੋ!
ਕੱਚੇ ਰਾਹ ਸੀ ਨਹਿਰ ਦੇ ਕੋਲ ਟਿਕਾਣਾ ਮਿੱਤਰਾਂ ਦਾ, ਬੰਦ ਹੋ ਗਿਆ ਜਿਹੜੇ ਪਿੰਡ ਹੁਣ ਜਾਣਾ ਮਿੱਤਰਾਂ ਦਾ। ਉਸ ਪਿੰਡ ਦੇ ਗੇਟ ਦੀ ਯਾਦ ਦਵਾਇਆ ਨਾ ਕਰਨੀ, ਹੱਥ ਜੋੜ ਕੇ ਕਹਿੰਨੇ ਚੇਤੇ ਆਇਆ ਨਾ ਕਰਨੀ, ਹੱਥ ਜੋੜ ਕੇ ਕਹਿੰਨੇ ਚੇਤੇ ਆਇਆ ਨਾ ਕਰਨੀ।
ਆਹਾ! ਵਾਹ! ਵਾਹ! ਤੇ ਸੁਖਪਾਲ ਹੋਰਾਂ ਨਾਲ ਮੁਲਾਕਾਤ ਕਿੱਦਾਂ ਹੋਈ ਸੀ?
ਅ ਸੁਖਪਾਲ ਨਾਲ ਵੀ ਉਦੋਂ ਹੀ ਜਦੋਂ ਅਸੀਂ ਇਹ ਪਹਿਲੀ ਟੇਪ ਹੋ ਗਈ ਸੀ, ਸੈਕੰਡ ਟੇਪ ਵਾਲਾ ਸੀਗਾ ਸਾਡਾ ਮਾਹੌਲ, ਤੇ ਕੰਮ ਵੀ ਅਸੀਂ ਕਰਦੇ ਸੀਗੇ ਸਟੇਜਾਂ ਤੇ।
ਜੀ। ਜੀ।
ਤੇ ਉਹਨਾਂ ਦਿਨਾਂ 'ਚ ਨਾ ਵਿਰਕਾਂ ਤੋਂ ਇੱਕ ਸਾਡਾ ਬਹੁਤ ਪਿਆਰਾ ਵੀਰਾ ਸੀਗਾ ਪ੍ਰਦੀਪ, ਉਹ ਮੁੰਡਾ ਦੀਪੀ ਭਾਈ ਦੇ ਨਾਲ ਕੀਬੋਰਡ ਪਲੇ ਕਰਦਾ ਸੀ।
ਅੱਛਾ ਜੀ।
ਤੇ ਸੁਖਪਾਲ ਉਹਨਾਂ ਦੀ ਰਿਸ਼ਤੇਦਾਰੀ ਆ ਵਿਰਕਾਂ ਪਿੰਡ 'ਚ, ਤੇ ਉਹ ਇਹ ਉੱਥੇ ਇਕੱਠੇ ਕਿਤੇ ਮਿਲਦੇ ਕਰਦੇ ਨਾ।
ਓਕੇ।
ਉਹਨੇ ਮੈਨੂੰ ਕਿਹਾ ਸੀ, ਯਾਰ ਇੱਕ ਮੁੰਡਾ ਬਹੁਤ ਅੱਛਾ ਲਿਖਦਾ ਭਾਜੀ, ਵੀ ਆਪਾਂ ਮਿਲਣਾ ਆ।
ਅੱਛਾ, ਅੱਛਾ।
ਮੇਰਾ ਮੇਲ ਪ੍ਰਦੀਪ ਕਰਕੇ ਸੁਖਪਾਲ ਨਾਲ ਹੋਇਆ ਸੀ।
ਓਕੇ।
ਤੇ ਉਦੋਂ ਸੁਖਪਾਲ ਆਪ ਵੀ ਨੋ ਡਾਊਟ ਅੱਜ ਵੀ ਵਧੀਆ, ਬਹੁਤ ਵਧੀਆ ਗਾ ਰਿਹਾ, ਉਦੋਂ ਵੀ ਇਹ ਆਪ ਜਾਣੀ ਇਹ ਮੈਨੂੰ ਗੁਣਗੁਣਾ ਕੇ ਕਈ ਗਾਣੇ ਗੁਣਗੁਣਾ ਕੇ ਸੁਣਾਏ ਸੁਖਪਾਲ ਨੇ।
ਹਾਂਜੀ। ਅੱਛਾ ਜੀ।
ਇੱਕ ਉਹਦਾ ਸਟਾਈਲ ਬੜਾ ਅੱਛਾ ਹੁੰਦਾ ਸੀ ਸੁਣਾਉਣ ਦਾ, ਤੇ ਮੈਨੂੰ ਕਈ ਗਾਣੇ ਇਦਾਂ ਲੱਗੇ, ਮੈਂ ਕਿਹਾ ਯਾਰ ਵਾਹ ਕਮਾਲ ਆ ਨਾ ਵੀ ਸੁਖਪਾਲ ਤੇਰਾ ਤਾਂ ਯਾਰ।
ਹੂੰ।
ਇਹ ਇੱਕ ਇਹ ਨਹੀਂ ਹੁੰਦਾ ਵੀ ਜੇ ਕੋਈ ਚੀਜ਼ ਦਿਲ ਤੇ ਵੀ ਅਪੀਲ ਕਰਦੀ, ਕਮਰਸ਼ੀਅਲ ਵੀ ਹੁੰਦੀ ਹੈ, ਸਿੰਪਲ ਵੀ।
ਹਾਂਜੀ, ਤੇ ਸਿੰਪਲ ਵੀ।
ਕਿ ਪੋਇਟਰੀ ਦੇਖੋ ਤੁਸੀਂ, ਸ਼ਬਦਾਵਲੀ ਕਿੰਨੀ ਹਲਕੀ ਹਲਕੀ ਆ, ਤੇ ਗਾਣਾ ਐ ਆ ਵੀ ਇਸ ਇਹਨਾਂ ਗਾਣਿਆਂ ਤੋਂ ਬਾਅਦ ਇੱਕ ਗਾਣਾ ਇਹਦੇ ਵਿੱਚ ਦੀਪੀ ਭਾਜੀ ਦਾ ਸੀਗਾ।
ਹਾਂਜੀ, ਹਾਂਜੀ।